ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ prakash purab ਮੌਕੇ ਸੁਲਤਾਨਪੁਰ ਲੋਧੀ ਤੋਂ ਚੱਲੀ ਸ਼ਬਦ ਗੁਰੂ ਯਾਤਰਾ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦੀ ਹੋਈ ਬੀਤੇ ਦਿਨੀ ਜ਼ਿਲ੍ਹਾ ਪਠਾਨਕੋਟ ਵਿਖੇ ਪਹੁੰਚੀ, ਜਿੱਥੇ ਸਮੂਹ ਸੰਗਤ ਵੱਲੋਂ ਇਸ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਗਿਆ। ਜ਼ਿਲ੍ਹੇ ਵਿੱਚ ਪਹੁੰਚੀ ਸ਼ਬਦ ਗੁਰੂ ਯਾਤਰਾ ਦੇ ਸਵਾਗਤ ਦੇ ਵਾਸਤੇ ਸ਼ਹਿਰ ਦੀਆਂ ਵੱਖ-ਵੱਖ ਸਮਾਜਿਕ ਜਥੇਬੰਦੀਆਂ ਵੱਲੋਂ ਯਾਤਰਾ ਦੇ ਨਾਲ ਆਈ ਸੰਗਤ ਦੇ ਵਾਸਤੇ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਖਾਣ ਪੀਣ ਦਾ ਇੰਤਜ਼ਾਮ ਕੀਤਾ ਗਿਆ ਸੀ। ਇਹ ਯਾਤਰਾ ਕੱਲ੍ਹ ਸਾਰਾ ਦਿਨ ਪਠਾਨਕੋਟ ਰਹੀ ਅਤੇ ਕੱਲ੍ਹ ਸ਼ਾਮ ਸ਼ਾਹਪੁਰ ਕੰਡੀ ਵਿਖੇ ਇਸ ਯਾਤਰਾ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ। ਅੱਜ ਇਹ ਯਾਤਰਾ ਦੀਨਾਨਗਰ ਦੇ ਲਈ ਰਵਾਨਾ ਹੋ ਗਈ। ਯਾਤਰਾ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਪਹੁੰਚੀ ਸੰਗਤ ਦੇ ਨਾਲ ਜਦ ਨਿਊਜ਼ ਨੰਬਰ ਦੀ ਟੀਮ ਨੇ ਇਸ ਸੰਬੰਧੀ ਗੱਲਬਾਤ ਕੀਤੀ ਤਾਂ ਮੱਥਾ ਟੇਕਣ ਆਈ ਸੰਗਤ ਨੇ ਕਿਹਾ ਕਿ ਇਹ ਬਹੁਤ ਹੀ ਭਾਗਾਂ ਭਰਿਆ ਦਿਨ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ prakash purab ਮੌਕੇ ਸੁਲਤਾਨਪੁਰ ਲੋਧੀ ਤੋਂ ਚੱਲੀ Shabad Yatra ਪਠਾਨਕੋਟ ਪਹੁੰਚੀ ਹੈ ਅਤੇ ਸਾਰੀਆਂ ਹੀ ਸੰਗਤਾਂ ਵੱਲੋਂ ਪਾਲਕੀ ਸਾਹਿਬ ਦੇ ਦਰਸ਼ਨ ਕਰਕੇ ਉਹਨਾਂ ਅੱਗੇ ਮੱਥਾ ਟੇਕ ਕੇ ਆਪਣੀਆਂ ਭੁੱਲਾਂ ਨੂੰ ਬਖਸ਼ਾਇਆ ਗਿਆ ਹੈ।
ਅੱਜ ਪੂਰੇ ਵਿਸ਼ਵ ਦੇ ਭਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਸਾਢੇ ਪੰਜ ਸੌ ਸਾਲਾ ਜਨਮ ਦਿਹਾੜਾ ਔਰ ਉਹਨਾਂ ਦੇ ਸਵਾਗਤ ਦੇ ਵਿੱਚ ਇੱਥੇ ਸਾਰੀ ਸੰਗਤ ਇਕੱਠੀ ਹੋਈ ਹੈ, ਕਿਉਂਕਿ ਜਿਹੜੀ ਆਪਣੀ ਇਹ ਪੰਜ ਸੌ ਸਾਲਾ ਸ਼ਬਦ ਯਾਤਰਾ ਜਿਹੜੀ ਗੁਰੂ ਸਾਹਿਬ ਦੀ ਆ, ਜਨਵਰੀ ਮਹੀਨੇ ਤੋਂ ਚੱਲ ਰਹੀ ਸੀ, ਸਾਰੇ ਪੰਜਾਬ ਦੇ ਵਿੱਚ ਹੁੰਦਿਆਂ ਹੋਇਆਂ ਅੱਜ ਪਠਾਨਕੋਟ ਦੇ ਵਿੱਚ ਪੂਰੀ ਜਿਹੜੀ ਸਮੂਹ ਸਿੱਖ ਸੰਗਤ ਹੈ ਔਰ ਸਾਰੇ ਹੀ ਜਿਹੜੇ ਨਾਨਕ ਲੇਵਾ ਲੋਕ ਨੇ, ਉਹ ਸਾਰੇ ਉਹਨਾਂ ਦੀ ਸਰਧਾ ਭਾਵਨਾ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਔਰ ਉਹਨਾਂ ਦਾ ਜਿਹੜਾ ਦਿਨ ਆ ਉਹ ਬਹੁਤ ਸਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਸਵਾਗਤ ਵਾਸਤੇ ਸਾਰੇ ਇੱਥੇ ਪੁਲ ਦੇ ਉੱਤੇ ਇਕੱਠੇ ਹੋਏ ਆ। ਥਾਂ ਥਾਂ ਦੇ ਉੱਤੇ ਸਟਾਲ ਔਰ ਗੁਰੂ ਦੇ ਲੰਗਰ ਲੱਗੇ ਆ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਔਰ ਚਾਅ ਹੈ ਗੁਰੂ ਸਾਹਿਬ ਦੀ ਸ਼ਬਦ ਯਾਤਰਾ ਦੇ ਦਰਸ਼ਨ ਕਰਨ ਦਾ।
ਕਲ ਤਾਰਨ ਗੁਰੂ ਨਾਨਕ ਆਇਆ, ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਸੁਲਤਾਨਪੁਰ ਲੋਧੀ ਤੋਂ ਸੱਤ ਜਨਵਰੀ ਨੂੰ ਚੱਲਿਆ ਹੋਇਆ ਨਗਰ ਕੀਰਤਨ, ਗੁਰ ਸ਼ਬਦ ਨਗਰ ਕੀਰਤਨ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਅੱਜ ਪਠਾਨਕੋਟ ਵਿਖੇ ਪਹੁੰਚ ਰਿਹਾ।
ਤੋਂ ਪੰਜ ਸੌ ਪੰਜਾਹ ਸਾਲ ਪਹਿਲਾਂ ਦੁਨੀਆ 'ਚ ਇੱਕ ਚਾਨਣ ਮੁਨਾਰਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ 'ਚ ਅਵਤਾਰ ਲੈ ਕੇ ਦੁਨੀਆ 'ਚ ਆਏ। ਉਹਨਾਂ ਨੇ ਸ਼ਾਂਤੀ, ਏਕਤਾ, ਭਾਈਚਾਰਾ, ਆਪਸੀ ਪਿਆਰ, ਮਿਲਵਰਤਨ ਦਾ ਪ੍ਰੇਰਣਾ ਜਿਹੜੀ ਸਾਰੀ ਦੁਨੀਆ ਨੂੰ ਦਿੱਤੀ। ਸਾਢੇ ਪੰਜ ਸੌ ਸਾਲ ਦਾ ਪਹਿਲੇ ਦਾ ਮਤਲਬ ਸਾਰਾ ਅੰਧਕਾਰਮਈ ਯੁੱਗ ਸੀ। ਸ਼ਰਮ ਧਰਮ ਤੋਂ ਛੁਪ ਖਲੋਤੇ, ਕੂਲ ਫਿਰੇ ਪ੍ਰਧਾਨ ਵੇ ਲਾਲੋ, ਕਾਜ਼ੀਆਂ ਬ੍ਰਾਹਮਣਾਂ ਕੀ ਗੱਲ ਤੱਕੀ, ਅਗਦ ਪੜੇ ਸ਼ੈਤਾਨ ਵੇ ਲਾਲੋ। ਹਨੇਰਾ ਹੀ ਹਨੇਰਾ ਚਾਰੇ ਪਾਸੇ ਉਸ ਵੇਲੇ ਜਿਸਲੇ guru nanak dev ji ਪ੍ਰਗਟ ਹੋਏ, ਹਨੇਰਾ ਹੀ ਹਨੇਰਾ ਸੀ। ਔਰ guru nanak dev ji ਉਸ ਵੇਲੇ ਚਾਨਣ ਮੁਨਾਰਾ, ਇੱਕ ਸਿਲਵਰ ਲਾਈਟਨਿੰਗ ਬਣ ਕਰਕੇ ਦੁਨੀਆ ਦੇ ਅੰਦਰ ਆਏ। ਅੱਜ ਸਾਰੀ ਦੁਨੀਆ 'ਚ ਉਹਨਾਂ ਦਾ ਪੰਜ ਸੌ ਪੰਜਾਹਵਾਂ ਅਵਤਾਰ ਦਿਵਸ ਮਨਾਇਆ ਜਾ ਰਿਹਾ ਹੈ। ਉਸ ਉਪਲਕਸ਼ 'ਚ ਪਠਾਨਕੋਟ ਜੋ ਸ਼ਬਦ ਗੁਰੂ ਯਾਤਰਾ ਪਠਾਨਕੋਟ ਆ ਰਹੀ ਹੈ, ਸਾਰੇ ਪਠਾਨਕੋਟ ਦੇ ਲੋਕਾਂ ਨੇ ਸਮੂਹਿਕ ਤੌਰ ਤੇ ਹਿੰਦੂ, ਮੁਸਲਮਾਨ, ਸਿੱਖ, ਈਸਾਈਆਂ ਨੇ ਮਿਲ ਕਰਕੇ ਉਹਨਾਂ ਦਾ ਸਵਾਗਤ ਕੀਤਾ ਹੈ।